ਹਾਂਜੀ ਭਰਤ ਜੀ, ਵਿਕਰਾਜ ਪੈਲੇਸ ਦੇ ਮੈਨੇਜਰ ਜਗਜੀਤ ਸਿੰਘ ਵੱਲੋਂ ਤੁਹਾਡੇ ਜ਼ਿਲ੍ਹਾ ਪ੍ਰਧਾਨ ਬਣਨ ਤੇ ਉਚੇਚੇ ਤੌਰ ਤੇ ਸਨਮਾਨ ਕੀਤਾ ਗਿਆ, ਉਹਨਾਂ ਦੇ ਦੋਸਤਾਂ ਮਿੱਤਰਾਂ ਦੇ ਨਾਲ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਸਤਿਕਾਰਯੋਗ ਅੰਕਲ ਜੀ ਸਰਦਾਰ ਚੰਦ ਸਿੰਘ ਜੀ, ਜਿਨ੍ਹਾਂ ਦੇ ਮੈਂ ਪੈਲਸ ਦੇ ਵਿੱਚ ਮੇਰੇ ਛੋਟੇ ਵੀਰ ਜਗਜੀਤ ਸਿੰਘ ਮੈਨੇਜਰ ਵੱਲੋਂ ਮੈਨੂੰ ਮੋਗੇ ਜ਼ਿਲ੍ਹੇ ਦਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਬਣਨ ਤੇ ਇੱਥੇ ਮਾਣ ਸਤਿਕਾਰ ਕੀਤਾ ਗਿਆ। ਮੈਂ ਇਹਦਾ ਕੋਟਨ ਕੋਟਨ ਧੰਨਵਾਦ ਕਰਦਾ ਤੇ ਧੰਨਵਾਦ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵੀ ਕਰਦਾ, ਜਿਹੜੇ ਕਿ ਇਸ ਨਿਮਾਣੇ ਨੂੰ ਇਸ ਮਾਣ ਬਖਸ਼ਿਆ, ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਕੋਰ ਕਮੇਟੀ ਦਾ ਵੀ ਮੈਂ ਧੰਨਵਾਦ ਕਰਦਾ। ਤੇ ਮੈਂ ਸਮੁੱਚੀ ਸਾਰੇ ਹੀ ਜਥੇਬੰਦੀ ਨੂੰ, ਪਾਰਟੀ ਨੂੰ, ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਮੇਰਾ ਮਾਣ ਸਤਿਕਾਰ ਕੀਤਾ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੇਰਾ ਤੇ ਜਿਹੜਾ ਵਿਸ਼ਵਾਸ ਕੀਤਾ, ਮੈਂ ਇਹ ਵਿਸ਼ਵਾਸ ਨੂੰ ਪੂਰਨ ਤੌਰ ਤੇ ਮੈਂ ਤੁਹਾਡੇ ਨਾਲ ਖੜ੍ਹ ਕੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਾਰਟੀ ਦੀ ਸੇਵਾ ਕਰੂੰਗਾ, ਚੰਗੇ ਕੰਮਾਂ ਦੇ ਲਈ ਸਾਰਿਆਂ ਤੋਂ ਮੂਹਰੇ ਹੋ ਕੇ ਖੜੂੰਗਾ।
ਹਾਂਜੀ ਜਗਜੀਤ, ਹਮੇਸ਼ਾ ਹੀ ਸਮਾਜ ਸੇਵਾ ਦੀ ਗੱਲ ਕਰੀਏ ਤਾਂ ਤੁਹਾਡਾ ਜ਼ਿਕਰ ਆਉਂਦਾ ਰਹਿੰਦਾ ਤੇ ਅੱਜ ਉਚੇਚੇ ਤੌਰ ਤੇ ਭਾਰਤੀ ਦਾ ਸਨਮਾਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਵੀ ਆਪਾਂ ਅੱਜ ਇਕੱਤਰ ਹੋਏ ਹਾਂ, ਜਵਾਹਰ ਸਿੰਘ ਵਾਲੇ ਸਰਪੰਚ ਸਾਹਿਬ ਹੈ, ਦੋਸਤ ਮਿੱਤਰ ਸਾਰੇ ਅਸੀਂ ਇਕੱਠੇ ਹੋਏ ਹਾਂ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਾਡੇ ਭਰਾ ਇਹ, ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿਉਂਕਿ ਅਸੀਂ ਪੱਤੋ ਦੇ ਵਿੱਚ ਬੈਠੇ ਹਾਂ, ਪੱਤੋ ਹੀਰਾ ਸਿੰਘ ਦੇ ਵਸਨੀਕ ਹੈ ਇਹ। ਅਸੀਂ ਮਨ ਸੋਚਿਆ ਹੀ ਕਈ ਦਿਨ ਹੋ ਗਿਆ ਸੀਗਾ ਵੀ ਅਸੀਂ ਇਹਨਾਂ ਨੂੰ ਸੱਦ ਕੇ ਇੱਥੇ ਸਨਮਾਨਿਤ ਕਰੀਏ, ਕਿਉਂਕਿ ਹੜ੍ਹਾਂ ਦਾ ਕਰਕੇ ਥੋੜ੍ਹਾ ਡਿਲੇ ਕੀਤਾ ਤੇ ਸਾਨੂੰ ਇਹ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਇਹ ਆਪਣੇ ਏਰੀਏ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਵੀ ਵੱਧ ਚੜ੍ਹ ਕੇ ਇਹ ਸਮਾਜ ਸੇਵੀ ਕੰਮਾਂ ਵਿੱਚ ਹਿੱਸਾ ਲੈਂਦੇ ਆ ਤੇ ਇਹ ਬਿਲਕੁਲ ਕਿਸੇ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਪਾਰਟੀ ਕਿ ਇਹ ਕਿਹੜੀ ਪਾਰਟੀ ਦਾ ਬੰਦਾ, ਇਹਨਾਂ ਦਾ ਇੰਨਾ ਮਿਲਵਰਤਨ ਹੈ। ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ ਤੇ ਸਾਨੂੰ ਫਖਰ ਮਹਿਸੂਸ ਹੋਇਆ ਵੀ ਇਹਨਾਂ ਨੂੰ ਇੱਕ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਹਦੇ ਕਰਕੇ ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ, ਸਨਮਾਨਿਤ ਕੀਤਾ ਗਿਆ ਤੇ ਅਸੀਂ ਆਸ ਰੱਖਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਤਲਬ ਤਨੋਂ ਮਨੋਂ ਧਨੋਂ ਆਪਣੇ ਏਰੀਏ ਦੇ ਵਿੱਚ ਤੇ ਸਮਾਜ ਦੀ ਸੇਵਾ ਕਰਨਗੇ।